Two, one, live.
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Onair ਦੇ ਨਾਲ। ਵੱਡੀ ਖਬਰ ਸ਼ੰਭੂ ਬਾਰਡਰ ਨਾਲ ਜੁੜੀ ਹੋਈ ਹੈ। ਸ਼ੰਭੂ ਬਾਰਡਰ ਹਾਲੇ ਨਹੀਂ ਖੁੱਲੇਗਾ। ਤਾਂ ਦੱਸ ਦਈਏ ਕਿ ਸੁਪਰੀਮ ਕੋਰਟ 'ਚ ਅੱਜ ਅਹਿਮ ਸੁਣਵਾਈ ਹੋਈ ਹੈ ਤੇ ਇਸ ਸੁਣਵਾਈ ਦਰਮਿਆਨ ਜੋ ਸੁਪਰੀਮ ਕੋਰਟ ਨੇ ਆਦੇਸ਼ ਜਾਰੀ ਕੀਤੇ ਸੀ, ਉਸ ਵਿੱਚ ਹਾਲੇ ਸਰਕਾਰ ਨੇ ਆਪਣਾ ਜਵਾਬ ਹੈ ਜਿਹੜਾ ਉਹ ਪੂਰਾ ਨਹੀਂ ਕੀਤਾ। ਯਾਨੀ ਕਿ ਜੋ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਸੀ ਕਿ ਕਮੇਟੀ ਬਣਾਈ ਜਾਵੇ ਅਤੇ ਇਸ ਮਸਲੇ ਦਾ ਹੱਲ ਕੱਢਿਆ ਜਾਵੇ, ਉਸ ਕਮੇਟੀ ਦੇ ਨਾਂ ਹਾਲੇ ਤੱਕ ਤੈਅ ਨਹੀਂ ਹੋਏ। ਤਾਂ ਇਸ ਦੇ ਚੱਲਦਿਆਂ ਅੱਜ ਸੁਣਵਾਈ ਨਹੀਂ ਹੋਈ। ਤਾਂ ਸੁਣਵਾਈ ਅੱਜ ਸੁਪਰੀਮ ਕੋਰਟ ਵਿੱਚ ਟਲ ਚੁੱਕੀ ਹੈ ਤੇ ਸੁਪਰੀਮ ਕੋਰਟ ਨੇ ਹੁਣ ਤਿੰਨ ਸਤੰਬਰ ਨੂੰ ਜਿਹੜਾ ਦੁਬਾਰਾ ਤੋਂ ਸੁਣਵਾਈ ਦਾ ਸਮਾਂ ਰੱਖਿਆ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਸੁਪਰੀਮ ਕੋਰਟ ਨੇ ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ ਕਿ ਜੋ ਸ਼ੰਭੂ ਬਾਰਡਰ ਆ, ਸ਼ੰਭੂ ਬਾਰਡਰ ਦਾ ਇੱਕ ਸਾਈਡ ਹੈ ਜਿਹੜੀ ਉਹ ਖੋਲੀ ਜਾਵੇ, ਇੱਕ ਲਾਈਨ ਹੈ ਜਿਹੜੀ ਖੋਲ ਦਿੱਤੀ ਜਾਵੇ, ਬਜ਼ੁਰਗ, ਮਹਿਲਾਵਾਂ ਅਤੇ ਐਂਬੂਲੈਂਸ ਦੇ ਲਈ ਰਸਤਾ ਚਾਲੂ ਕਰ ਦਿੱਤਾ ਜਾਵੇ। ਪਰ ਹਾਲੇ ਤੱਕ ਕਿਸੇ ਤਰ੍ਹਾਂ ਦੀ ਹਲਚਲ ਹੈ ਜਿਹੜੀ ਸ਼ੰਭੂ ਬਾਰਡਰ ਤੇ ਹੁੰਦੀ ਨਜ਼ਰ ਨਹੀਂ ਆ ਰਹੀ। ਤਾਂ ਉਧਰ ਸਖਤ ਟਿੱਪਣੀਆਂ ਪਿਛਲੇ ਵਾਰ ਜਿਹੜੀ ਸੁਣਵਾਈ ਹੋਈ ਸੀ ਉਸ 'ਚ ਸੁਪਰੀਮ ਕੋਰਟ ਨੇ ਕੀਤੀਆਂ ਸੀ ਤੇ ਸਖਤ ਚੇਤਾਵਨੀ ਵੀ ਦਿੱਤੀ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਇਹ ਰਸਤਾ ਜਿਹੜਾ ਖੁੱਲਣਾ ਚਾਹੀਦਾ, ਪਰ ਇਸ ਦੇ ਬਾਵਜੂਦ ਵੀ ਇੱਥੇ ਹਲਚਲ ਕੁਝ ਹਾਲੇ ਪ੍ਰੋਪਰ ਚੰਗੇ ਤਰੀਕੇ ਨਾਲ ਨਹੀਂ ਹੋਈ। ਹਾਲਾਂਕਿ ਬੀਤੇ ਕੱਲ ਹੀ ਐਸਐਸਪੀ ਪਟਿਆਲਾ ਨੇ ਕਿਸਾਨਾਂ ਨਾਲ ਮੀਟਿੰਗ ਕੀਤੀ ਅਤੇ ਮੀਟਿੰਗ ਆ ਜਿਹੜੀ ਬੇਸਿੱਟਾ ਰਹੀ। ਕਿਸਾਨਾਂ ਨੂੰ ਜਿੱਥੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਕਿ ਧਰਨਾ ਖਤਮ ਕੀਤਾ ਜਾਵੇ, ਪਰ ਉਧਰ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਦਿੱਲੀ ਜਾ ਕੇ ਆਪਣੀਆਂ ਮੰਗਾਂ ਮਨਵਾਉਣੀਆਂ ਨੇ ਅਤੇ ਸਾਨੂੰ ਨਾ ਰੋਕਿਆ ਜਾਵੇ, ਅਸੀਂ ਦਿੱਲੀ ਜਾ ਕੇ ਹੀ ਧਰਨਾ ਪ੍ਰਦਰਸ਼ਨ ਜਿਹੜਾ ਕਰਨਾ ਹੈ। ਹਰਿਆਣਾ ਸਰਕਾਰ ਜਿਹੜੀ ਜਾਣਬੁੱਝ ਕੇ ਸਾਡੇ ਰਾਹ ਦਾ ਰੋੜਾ ਬਣਦੀ ਹੈ, ਅਜਿਹੇ ਜਿਹੜੇ ਕਿਸਾਨਾਂ ਵੱਲੋਂ ਅਕਸਰ ਬਿਆਨ ਦਿੱਤੇ ਜਾਂਦੇ ਆ। ਤਾਂ ਬੀਤੇ ਕੱਲ ਵੀ ਜਿਹੜਾ ਠੋਕਵਾਂ ਜਵਾਬ ਹੈ ਜਿਹੜਾ ਕਿਸਾਨਾਂ ਨੇ ਦਿੱਤਾ ਸੀ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਜਿੱਥੇ ਰਸਤਾ ਖੋਲਣਾ ਸੀ, ਉਸ ਵਿੱਚ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਹਲੇ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਸਕਿਆ। ਤੇ ਉਧਰ ਹਰਿਆਣਾ ਸਰਕਾਰ ਦੀ ਗੱਲ ਕਰੀਏ ਤਾਂ ਹਰਿਆਣਾ ਸਰਕਾਰ ਨੇ ਜਵਾਬ ਜੋ ਦਿੱਤਾ ਹੈ ਉਸ ਵਿੱਚ ਦੱਸਿਆ ਗਿਆ ਕਿ ਹਾਲੇ ਨਾਮ ਹੀ ਤੈਅ ਨਹੀਂ ਹੋਏ। ਤਾਂ ਸੁਪਰੀਮ ਕੋਰਟ ਨੇ ਦੋਵਾਂ ਸੂਬਿਆਂ ਨੂੰ ਜਿਹੜੇ ਆ ਆਦੇਸ਼ ਦਿੱਤੇ ਸੀ ਕਿ ਦੋਵੇਂ ਸੂਬੇ ਜਿਹੜੀ ਕਮੇਟੀ ਬਣਾਉਣ ਅਤੇ ਕਮੇਟੀ ਵਿੱਚ ਜਿਹੜਾ ਗੈਰ ਰਾਜਨੀਤਿਕ ਵਿਅਕਤੀਆਂ ਨੂੰ ਰੱਖਿਆ ਜਾਵੇ ਅਤੇ ਗੈਰ ਰਾਜਨੀਤਿਕ ਵਿਅਕਤੀਆਂ ਨੂੰ ਰੱਖ ਕੇ ਕਮੇਟੀ ਬਣਾ ਕੇ ਇਸ ਮਸਲੇ ਦਾ ਹੱਲ ਕੱਢਿਆ ਜਾਵੇ ਤੇ ਜਲਦ ਤੋਂ ਜਲਦ ਜਿਹੜੀ ਆ ਇੱਕ ਸਾਈਡ ਆ ਜਿਹੜੀ ਇੱਕ ਲਾਈਨ ਆ ਜਿਹੜੀ ਉਹ ਹਾਈਵੇ ਦੀ ਖੋਲ ਦਿੱਤੀ ਜਾਵੇ। ਪਰ ਹਾਲੇ ਤੱਕ ਕਿਸੇ ਤਰ੍ਹਾਂ ਦੀ ਇੱਥੇ ਕੋਈ ਵੀ ਵੱਡੀ ਹਲਚਲ ਨਹੀਂ ਹੋਈ। ਤਾਂ ਉਧਰ ਕਿਸਾਨਾਂ ਨੇ ਜ਼ਰੂਰ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਜਾਰੀ ਰੱਖ ਰੱਖਿਆ ਤੇ ਇਸ ਨੂੰ ਹੋਰ ਤਿੱਖਾ ਕਰਨ ਦੇ ਲਈ ਇਕੱਤੀ ਅਗਸਤ ਨੂੰ ਵੱਡਾ ਇਕੱਠ ਆ ਜਿਹੜਾ ਉਹ ਸ਼ੰਭੂ ਬਾਰਡਰ ਤੇ ਸੱਦਿਆ ਹੋਇਆ ਹੈ। ਤੇ ਇਸੇ ਦੇ ਦਰਮਿਆਨ ਜੇਕਰ ਦੇਖਿਆ ਜਾਵੇ ਕਿ ਸੁਪਰੀਮ ਕੋਰਟ 'ਚ ਅੱਜ ਅਹਿਮ ਸੁਣਵਾਈ ਹੋਈ ਸੀ ਹੋਣੀ ਸੀ ਅਤੇ ਵੱਡਾ ਫੈਸਲਾ ਅੱਜ ਆ ਸਕਦਾ ਸੀਗਾ ਇਸ ਨੂੰ ਲੈ ਕੇ, ਪਰ ਫੈਸਲਾ ਇਸ ਕਰਕੇ ਨਹੀਂ ਆ ਸਕਿਆ ਕਿ ਜੋ ਕਮੇਟੀ ਬਣਾਉਣ ਦੇ ਲਈ ਆਦੇਸ਼ ਜਾਰੀ ਹੋਏ ਸੀ, ਉਸ ਕਮੇਟੀ ਦੇ ਮੈਂਬਰਾਂ ਦੇ ਨਾਮ ਆ ਜਿਹੜੇ ਉਹ ਜਿਹੜੇ ਤੈਅ ਨਹੀਂ ਹੋ ਸਕੇ। ਇਸ ਦੇ ਚੱਲਦਿਆਂ ਸੁਣਵਾਈ ਹੁਣ ਤਿੰਨ ਸਤੰਬਰ ਤੱਕ ਟਲ ਗਈ ਹੈ। ਤਾਂ ਇੱਕ ਵਾਰ ਦੱਸ ਦਿੰਦੇ ਆ ਕਿ ਛੇ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਕਿ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਨੇ ਤੇ ਦਿੱਲੀ ਕੂਚ ਕਰਨ ਦੇ ਲਈ ਜੱਦੋ-ਜਹਿਦ ਕਰ ਰਹੇ ਨੇ। ਤੇ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਐਮਐਸਪੀ ਕਾਨੂੰਨ ਹੈ ਜਿਹੜਾ ਉਹ ਐਮਐਸਪੀ ਗਰੰਟੀ ਹੈ ਜਿਹੜੀ ਉਹ ਕੇਂਦਰ ਸਰਕਾਰ ਤੋਂ ਜਾਰੀ ਕਰਵਾਉਣੀ ਹੈ ਅਤੇ ਕਿਸੇ ਵੀ ਹਾਲਤ 'ਚ ਘਰਾਂ 'ਚ ਘਰ ਨਹੀਂ ਮੁੜਾਂਗੇ। ਤੇ ਕਿਸਾਨਾਂ ਦਾ ਇੱਕ ਨਵਾਂ ਬਿਆਨ ਬੀਤੇ ਕੱਲ ਸਾਹਮਣੇ ਆਇਆ ਕਿ ਅਸੀਂ ਦਿੱਲੀ ਜਾਵਾਂਗੇ ਤੇ ਟਰੈਕਟਰ ਟਰਾਲੀਆਂ ਸਮੇਤ ਜਾਵਾਂਗੇ, ਕਿਉਂਕਿ ਟਰੈਕਟਰ ਟਰਾਲੀਆਂ ਹੀ ਅਸੀਂ ਸਾਡਾ ਅਸਲ ਘਰ ਹੈ ਅਤੇ ਉਸ ਦੇ ਤਹਿਤ ਹੀ ਅਸੀਂ ਸੰਘਰਸ਼ ਕਰ ਸਕਦੇ ਹਾਂ। ਤਾਂ ਬੀਤੇ ਕੱਲ ਹੀ ਰਵਨੀਤ ਬਿੱਟੂ ਦਾ ਵਿਵਾਦਤ ਬਿਆਨ ਵੀ ਸਾਹਮਣੇ ਆਇਆ। ਕੇਂਦਰੀ ਰਾਜ ਮੰਤਰੀ ਬਿੱਟੂ ਨੇ ਕਈ ਤਿੱਖੇ ਸ਼ਬਦੀ ਹਮਲੇ ਕਿਸਾਨਾਂ ਤੇ ਕੀਤੇ ਆ ਕਿ ਕਿਸਾਨ ਆਗੂ ਫੰਡਿੰਗ ਜਿਹੜੇ ਆ ਲੈ ਰਹੇ ਆ ਵਿਦੇਸ਼ਾਂ ਤੋਂ, ਉਹਨਾਂ ਨੂੰ ਫੰਡਿੰਗ ਹੋ ਰਹੀ ਹੈ ਤੇ ਕਿਸੇ ਵੀ ਹਾਲਤ ਵਿੱਚ ਜਿਹੜੇ ਕਿਸਾਨ ਕਿਰਪਾਨਾਂ, ਬੰਬ ਜਾਂ ਰੋੜੇ ਲੈ ਕੇ ਦਿੱਲੀ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਵੇਗਾ। ਤਾਂ ਇਸ ਨੂੰ ਲੈ ਕੇ ਕਿਸਾਨਾਂ ਵਿੱਚ ਕਾਫੀ ਰੋਹ ਹੈ ਤੇ ਰਵਨੀਤ ਬਿੱਟੂ ਨੂੰ ਮੋੜਵਾਂ ਜਵਾਬ ਦਿੱਤਾ ਜਾ ਰਿਹਾ। ਪਰ ਉਧਰ ਸੁਪਰੀਮ ਕੋਰਟ 'ਚ ਅੱਜ ਸੁਣਵਾਈ ਹੈ ਜਿਹੜੀ ਉਹ ਟਲ ਚੁੱਕੀ ਹੈ ਤੇ ਅਹਿਮ ਸੁਣਵਾਈ ਹੋਣੀ ਸੀ, ਪਰ ਜੋ ਕਮੇਟੀ ਬਣਾਉਣੀ ਸੀ ਉਸ ਦੇ ਮੈਂਬਰਾਂ ਦਾ ਨਾਂ ਤੈਅ ਨਹੀਂ ਹੋ ਸਕਿਆ। ਇਸ ਦੇ ਚੱਲਦਿਆਂ ਸੁਣਵਾਈ ਹੈ ਜਿਹੜੀ ਤਿੰਨ ਸਤੰਬਰ ਤੱਕ ਟਾਲ ਦਿੱਤੀ ਗਈ ਹੈ। ਤਾਂ ਇਹ ਵੀ ਕਹਿ ਸਕਦੇ ਹੋ ਕਿ ਤਿੰਨ ਸਤੰਬਰ ਤੱਕ ਹਾਲੇ ਰਸਤਾ ਜਿਹੜਾ ਉਹ ਸ਼ੰਭੂ ਬਾਰਡਰ ਨਹੀਂ ਖੁੱਲੇਗਾ, ਇਸ ਦੇ ਲਈ ਹੋਰ ਇੰਤਜ਼ਾਰ ਕਰਨਾ ਪਵੇਗਾ।
<coughs>
ਯਾਰ ਥੋੜਾ ਜਿਹਾ ਲੈਪਟਾਪ।